ਅਸੀਂ ਪਾਉਂਦੇ ਆ ਖਸਖਸ, ਹਰੀ ਇਲਾਇਚੀ, ਕਾਲੀ ਮਿਰਚ, ਸੌਂਫ, ਚਾਰ ਤਰ੍ਹਾਂ ਦੇ ਮਗਜ, ਗੁਲਾਬ ਦੇ ਫੁੱਲ, ਬਦਾਮ, ਕਾਜੂ ਆਦਿਕ।
ਹਾਂਜੀ, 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 ਹਾਂਜੀ,
ਸ਼ੂਗਰ ਚੀਨੀ ਐਡ ਨਹੀਂ ਕਰਦੇ।
ਓਕੇ।
ਇਸ ਦੇ ਵਿੱਚ ਅਸੀਂ ਚਿੱਟੇ ਰੰਗ ਦੀ ਸ਼ੱਕਰ ਪਾਉਂਦੇ ਆ, ਜਿਹਦੇ ਨਾਲ ਜਿਹੜੇ ਸ਼ੂਗਰ ਪੇਸ਼ੈਂਟ ਨੇ ਉਹ ਵੀ ਸਾਡੇ ਕੋਲ ਆ ਕੇ ਛਕ ਸਕਦੇ ਨੇ, ਉਹਨਾਂ ਨੂੰ ਸ਼ੂਗਰ ਦੀ ਕੋਈ ਵੀ ਤਕਲੀਫ ਨਹੀਂ ਹੋ ਸਕਦੀ। ਜਿਹੜੇ ਪਹਿਲਾਂ ਭਲਵਾਨ ਹੁੰਦੇ ਸੀ, ਘੋਲਾਂ ਕਰਦੇ ਸੀ, ਉਹ ਆਪਣੇ ਵਰਕਆਊਟ ਕਰਨ ਤੋਂ ਬਾਅਦ, ਘੋਲਾਂ ਕਰਨ ਤੋਂ ਬਾਅਦ ਇਹਨੂੰ ਛਕਦੇ ਹੁੰਦੇ ਸੀ।
ਹੂੰ ਹੂੰ ਹੂੰ।
ਇਸ ਨੂੰ ਕੋਈ ਵੀ ਪੀ ਸਕਦਾ ਤੇ ਅਸੀਂ ਇਹ ਬਿਲਕੁਲ ਸੁਚਮਤਾ ਨਾਲ ਮੂੰਹ ਢੱਕ।
ਕਿੰਨਾ ਟਾਈਮ ਲੱਗ ਜਾਂਦਾ ਇਸ ਚੀਜ਼ ਨੂੰ?
ਇਸ ਚੀਜ਼ ਨੂੰ ਜੀ ਕਈ ਤਾਂ ਅੱਧਾ ਘੰਟੇ ਦੇ ਵਿੱਚ ਵੀ ਕਰ ਦਿੰਦੇ ਨੇ, ਪਰ ਅਸੀਂ ਘੱਟੋ ਘੱਟ ਘੰਟਾ ਲਾਉਂਦੇ ਆ ਜੀ।
ਹਾਂਜੀ।
ਜੇਕਰ ਉਹਦੇ ਵਿੱਚ ਕੋਈ ਤੱਤ ਰਹਿ ਜਾਵੇ ਤਾਂ ਉਹ ਸਾਰੇ ਤੱਤ ਨਿਕਲ ਜਾਣ, ਫਿਰ ਜਦੋਂ ਖਾਲੀ ਹੋ ਜਾਂਦਾ, ਆਪ ਜੀ ਉਹ ਦੇਖ ਸਕਦੇ ਹੋ ਪਏ ਨੇ ਗੋਲੇ ਬਣੇ।
ਹਾਂ। ਹੂੰ।
ਬਿਲਕੁਲ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਖੜੇ ਹਾਂ ਆਪਾਂ ਘਨੌਰ ਦੇ ਵਿੱਚ, ਘਨੌਰ ਨਹਿਰ ਦੇ ਕੋਲ, ਬੱਸ ਸਟੈਂਡ ਦੇ ਬਿਲਕੁਲ ਕੋਲ ਬਾਈ ਜੀ। ਆਹ ਬਾਬਾ ਜੀ ਨੇ ਇੱਥੇ Shardai ਦਿੰਦੇ ਨੇ ਬਾਈ ਜੀ, ਸਪੈਸ਼ਲ ਠੰਡੀ ਮਿੱਠੀ Shardai. ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਆਪਾਂ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਬਾਬਾ ਜੀ ਸਭ ਤੋਂ ਪਹਿਲਾਂ ਇਹ ਦੱਸੋ ਕਿੰਨਾ ਸਮਾਂ ਹੋਇਆ ਇੱਥੇ ਆਏ ਨੂੰ ਤੁਹਾਨੂੰ?
ਸਾਨੂੰ ਜੀ 6 ਦਿਨ ਹੋਏ ਨੇ ਜੀ ਆਇਆਂ ਨੂੰ।
6 ਦਿਨ।
ਹਾਂਜੀ, ਬਹੁਤ ਆ ਰਹੇ ਨੇ ਜੀ।
ਤੇ ਲੋਕ ਆ ਰਹੇ ਨੇ? ਠੀਕ ਹੈ ਜੀ। ਤੇ ਬਾਬਾ ਜੀ ਇਹ ਦੱਸੋ, ਸਭ ਤੋਂ ਪਹਿਲਾਂ ਜਿਹੜਾ ਤੁਸੀਂ ਆ ਫੇਰ ਰਹੇ ਹੋ, ਘੋਟਾ ਲਾ ਰਹੇ ਹੋ, ਆ ਜਿਹੜਾ ਲੱਕੜ ਕਿਹੜੀ ਹੈ ਜੀ?
ਇਹ ਨਿੰਮ ਦਾ ਸਲੋਤਰ ਆ ਜੀ।
ਨਿੰਮ ਦਾ।
ਹਾਂਜੀ, ਇਹ ਮੇਰੇ ਘਰ ਹੋਇਆ ਸੀਗਾ ਨਿੰਮ, ਤੇ ਅਸੀਂ ਆਪ ਤਿਆਰ ਕਰਵਾਇਆ ਇਹ ਨਿੰਮ ਦਾ ਸਲੋਤਰ ਜੀ।
ਅੱਛਾ ਜੀ। ਅੱਛਾ, ਆਪ ਤਿਆਰ ਕਰਾਇਆ ਤੁਸੀਂ? ਠੀਕ ਹੈ। ਬਹੁਤ ਸਾਰੇ ਆਪਾਂ ਦੇਖਦੇ ਹਾਂ ਨਾ ਵੀ ਕੋਈ ਕੋਈ, ਇਹ ਤੁਸੀਂ ਆਪ ਤਿਆਰ ਕਰਾਇਆ, ਘਰੇ ਲੱਗਿਆ ਹੋਇਆ ਸੀ।
ਹਾਂਜੀ, ਆਪ ਕਰਿਆ। ਹਾਂਜੀ,
ਠੀਕ ਹੈ ਜੀ। ਤੇ ਬਾਬਾ ਜੀ ਕੀ ਕੀ ਮਿਲਦਾ ਇਹਦੇ ਵਿੱਚ, ਕੀ ਕੀ ਤੁਸੀਂ ਮਿਲਾਉਂਦੇ ਹੋ ਆਹ ਜਿਹੜੀ ਤਿਆਰ ਕਰ?
ਇਹਦੇ ਵਿੱਚ ਜੀ ਅਸੀਂ ਪਾਉਂਦੇ ਆ ਖਸਖਸ, ਹਰੀ ਇਲਾਇਚੀ, ਕਾਲੀ ਮਿਰਚ, ਸੌਂਫ, ਚਾਰ ਤਰ੍ਹਾਂ ਦੇ ਮਗਜ, ਗੁਲਾਬ ਦੇ ਫੁੱਲ, ਬਦਾਮ, ਕਾਜੂ ਆਦਿਕ।
ਹਾਂਜੀ, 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 ਹਾਂਜੀ,
ਤੇ ਇਹਦੇ ਨਾਲ ਅਸੀਂ ਇਹਦੇ ਵਿੱਚ ਸ਼ੂਗਰ ਚੀਨੀ ਐਡ ਨਹੀਂ ਕਰਦੇ।
ਓਕੇ।
ਇਸ ਦੇ ਵਿੱਚ ਅਸੀਂ ਚਿੱਟੇ ਰੰਗ ਦੀ ਸ਼ੱਕਰ ਪਾਉਂਦੇ ਆ, ਜਿਹਦੇ ਨਾਲ ਜਿਹੜੇ ਸ਼ੂਗਰ ਪੇਸ਼ੈਂਟ ਨੇ ਉਹ ਵੀ ਸਾਡੇ ਕੋਲ ਆ ਕੇ ਛਕ ਸਕਦੇ ਨੇ, ਉਹਨਾਂ ਨੂੰ ਸ਼ੂਗਰ ਦੀ ਕੋਈ ਵੀ ਤਕਲੀਫ ਨਹੀਂ ਹੋ ਸਕਦੀ ਤੇ ਬਿਲਕੁਲ ਪਿਓਰ ਅਸੀਂ ਚੀਜ਼ ਤਿਆਰ ਕਰਦੇ ਹਾਂ।
ਹੂੰ। ਓਕੇ।
ਹਾਂਜੀ,
ਤੇ ਬਾਬਾ ਜੀ ਇਹ ਵੀ ਚੀਜ਼ ਦੱਸ ਦਿਓ ਵੀ ਜਿਹੜੀ ਸਾਡੇ ਸਰੀਰ ਲਈ ਇਹ ਕਿੰਨਾ ਕੁ ਲਾਭਦਾਇਕ ਆ?
ਬਹੁਤ ਲਾਭਦਾਇਕ ਹੈ ਜੀ। ਜਿਹੜੇ ਪਹਿਲਾਂ ਭਲਵਾਨ ਹੁੰਦੇ ਸੀ, ਘੋਲਾਂ ਕਰਦੇ ਸੀ, ਉਹ ਆਪਣੇ ਵਰਕਆਊਟ ਕਰਨ ਤੋਂ ਬਾਅਦ, ਘੋਲਾਂ ਕਰਨ ਤੋਂ ਬਾਅਦ ਇਹਨੂੰ ਛਕਦੇ ਹੁੰਦੇ ਸੀ ਆਪ ਤਿਆਰ ਕਰਕੇ।
ਹੂੰ ਹੂੰ ਹੂੰ
ਤੇ ਇਹ ਭਰਪੂਰ ਐਨਰਜੀ ਦਾ ਖਜ਼ਾਨਾ ਏ।
ਹੂੰ।
ਜਿਹੜੀਆਂ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਕੋਲਡ ਡਰਿੰਕਾਂ ਮਿਲ ਰਹੀਆਂ ਹਨ 40 ਰੁਪਏ ਦੀ, ਅਸੀਂ ਵੀ ਇੱਕ 40 ਰੁਪਏ ਦਾ ਹੀ ਗਲਾਸ ਰੱਖਿਆ ਏ।
ਅੱਛਾ।
ਜਿੰਨਾ ਰੇਟ ਇੱਕ ਕੋਲਡ ਡਰਿੰਕ ਦਾ ਹੈ, ਓਨਾ ਹੀ ਰੇਟ ਇਸ Shardai ਦਾ।
ਹੂੰ।
ਇਸ ਨੂੰ ਕੋਈ ਵੀ ਪੀ ਸਕਦਾ ਤੇ ਅਸੀਂ ਇਹ ਬਿਲਕੁਲ ਸੁਚਮਤਾ ਨਾਲ ਮੂੰਹ ਢੱਕ, ਵਿੱਚ ਥੁੱਕ ਨਾ ਗਿਰੇ, ਕਿਸੇ ਪ੍ਰਕਾਰ ਦਾ ਕੋਈ ਸੁੱਚਮਤਾ ਤੋਂ ਬਾਹਰ ਜਾ ਕੇ ਅਸੀਂ ਇਸ ਚੀਜ਼ ਨੂੰ ਤਿਆਰ ਨਹੀਂ ਕਰ ਰਹੇ। ਪੂਰੀ ਸੁੱਚਮਤਾ ਨਾਲ ਤਿਆਰ ਕਰਦੇ ਆ ਤੇ ਬਿਲਕੁਲ ਪਿਓਰ ਚੀਜ਼ਾਂ ਪਾਉਂਦੇ ਆ।
ਠੀਕ ਹੈ ਜੀ।
ਉਰੇ ਨੇੜੇ ਹੀ ਸ਼ਾਪ ਆ, ਜਿਸ ਸ਼ਾਪ ਤੋਂ ਅਸੀਂ ਸਮਾਨ ਲੈਂਦੇ ਆ, ਘਨੌਰ ਦੇ ਨੇੜੇ ਹੀ ਆ, ਤੇ ਉਹ ਅਸੀਂ ਉਹਨਾਂ ਨੂੰ ਕਿਹਾ ਹੋਇਆ ਕਿ ਸਾਨੂੰ ਵਧੀਆ ਚੀਜ਼ ਦਿਓ ਤਾਂ ਕਿ ਜੋ ਗ੍ਰਾਹਕ ਆ ਉਹ ਪੀ ਕੇ ਵਧੀਆ ਸਾਨੂੰ ਰਿਸਪੌਂਸ ਦੇਣ ਜੀ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ। ਤਾਂ ਬਾਈ ਜੀ ਦੇਖ ਸਕਦੇ ਹੋ ਬਾਬਾ ਜੀ। ਬਾਈ ਜੀ, ਆਹ ਕਿੰਨਾ ਟਾਈਮ ਲੱਗ ਜਾਂਦਾ ਇਸ ਚੀਜ਼ ਨੂੰ?
ਇਸ ਚੀਜ਼ ਨੂੰ ਜੀ ਕਈ ਤਾਂ ਅੱਧਾ ਘੰਟੇ ਦੇ ਵਿੱਚ ਵੀ ਕਰ ਦਿੰਦੇ ਨੇ, ਪਰ ਅਸੀਂ ਘੱਟੋ ਘੱਟ ਘੰਟਾ ਲਾਉਂਦੇ ਆ ਜੀ।
ਹਾਂਜੀ। ਅੱਛਾ ਜੀ।
ਅਸੀਂ ਇੱਕ ਵਾਰੀ ਰਸਦ ਰਗੜਨ ਤੋਂ ਬਾਅਦ ਜਦੋਂ ਅੱਧ ਰਗੜੀ ਰਸਦ ਰਹਿ ਜਾਂਦੀ ਆ, ਅਸੀਂ ਉਹਨੂੰ ਦੁਬਾਰਾ ਵੀ ਰਗੜਦੇ ਆ।
ਅੱਛਾ, ਦੁਬਾਰੇ ਰਗੜਦੇ ਹੋ?
ਦੁਬਾਰਾ ਇਸ ਕਰਕੇ ਰਗੜਦੇ ਆ ਵੀ ਜੇਕਰ ਉਹਦੇ ਵਿੱਚ ਕੋਈ ਤੱਤ ਰਹਿ ਜਾਵੇ ਤਾਂ ਉਹ ਸਾਰੇ ਤੱਤ ਨਿਕਲ ਜਾਣ।
ਹਾਂ।
ਫਿਰ ਜਦੋਂ ਖਾਲੀ ਹੋ ਜਾਂਦਾ, ਆਪ ਜੀ ਉਹ ਦੇਖ ਸਕਦੇ ਹੋ ਪਏ ਨੇ ਗੋਲੇ ਬਣੇ, ਬਿਲਕੁਲ ਗੋਲੇ ਬਣੇ ਪਏ ਨੇ, ਰਗੜ ਰਗੜ ਕੇ ਗੋਲੇ ਬਣਾ ਦਿੱਤੇ ਨੇ।
ਹੂੰ। ਹਾਂਜੀ।
ਤੇ ਸ਼ਾਮ ਨੂੰ ਸਾਡੇ ਕੋਲੋਂ ਗੋਲੇ ਵੀ ਕਈ ਲੋਕ ਲੈ ਜਾਂਦੇ ਨੇ।
ਅੱਛਾ, ਉਹਦਾ ਕੀ ਫਾਇਦਾ?
ਉਹਨਾਂ ਨੂੰ ਉਹਨਾਂ ਨੂੰ ਦੇਸੀ ਘੀ ਦੇ ਵਿੱਚ ਭੁੰਨ ਕੇ ਤੇ ਆਪਣੇ ਬੱਚਿਆਂ ਨੂੰ ਦੁੱਧ ਪਾ ਕੇ, ਸ਼ੱਕਰ ਪਾ ਕੇ ਛਕਾਉਂਦੇ ਨੇ।
ਹੂੰ। ਅੱਛਾ ਜੀ,
ਹਾਂਜੀ, ਇਹਦੇ ਨਾਲ ਵੀ ਕਈ ਲੋਕ ਕਹਿੰਦੇ ਆ ਵੀ ਸਾਨੂੰ ਤਾਕਤ ਮਿਲਦੀ ਆ, ਤੇ 100-100 ਰੁਪਇਆ ਵੀ ਦੇ ਕੇ ਜਾਂਦੇ ਆ ਕਈ ਵਾਰੀ ਲੈ ਕੇ ਜਾਣ ਲੱਗੇ ਜੀ।
ਕਿਆ ਬਾਤ ਹੈ ਜੀ।
ਇਹ ਚੀਜ਼ ਦਾ ਅਲੱਗ ਆ ਤੇ ਉਹ ਚੀਜ਼ ਦਾ ਅਲੱਗ ਮਹਾਤਮ ਆ।
ਤਾਂ ਬਾਈ ਜੀ, ਹਾਂਜੀ,
ਜੇਕਰ ਕੋਈ ਲੈ ਕੇ ਜਾਂਦਾ ਤੇ ਅਸੀਂ ਦੇ ਵੀ ਦਿੰਨੇ ਆ, ਜੇ ਕੋਈ ਨਹੀਂ ਦਿੰਦਾ ਤਾਂ ਅਸੀਂ ਉਰੇ ਸੁੱਟ ਦਿੰਨੇ ਆ।
ਬਿਲਕੁਲ ਬਿਲਕੁਲ।
ਉਰੇ ਬਾਂਦਰ ਵਗੈਰਾ ਨੇ, ਉਹ ਛਕ ਲੈਂਦੇ ਨੇ ਜੀ।
ਚਲੋ ਇਹ ਵੀ ਸੇਵਾ ਹੈ।
ਜੀ।
ਠੀਕ ਹੈ। ਤਾਂ ਬਾਈ ਜੀ ਤੁਹਾਡੇ ਸਾਹਮਣੇ ਤਿਆਰ ਹੁੰਦੀ ਹੈ ਇਹ Shardai, ਤੁਸੀਂ ਆ ਕੇ ਕਦੇ ਵੀ ਪੀ ਸਕਦੇ ਹੋ ਬਾਈ ਜੀ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਤੁਸੀਂ ਕਈ ਵਾਰ ਦੇਖਦੇ ਹੋ ਹਨਾ, ਦੁਕਾਨਾਂ ਦੇ ਉੱਤੇ, ਰੇਹੜੀਆਂ ਦੇ ਉੱਤੇ ਬੜਾ ਕੁਝ ਵਿਕਦਾ ਬਾਈ ਜੀ, ਜੋ ਸਾਡੇ ਸਾਹਮਣੇ ਨਹੀਂ ਤਿਆਰ ਹੁੰਦਾ, ਪਰ ਇੱਥੇ ਚੀਜ਼ ਆ ਸਾਹਮਣੇ ਤਿਆਰ ਹੋਏਗੀ, ਸਾਫ਼ ਸੁਥਰੀ ਚੀਜ਼ ਹੁੰਦੀ ਆ ਬਾਈ ਜੀ। ਇੱਧਰ ਦਿਖਾ ਦਿੰਦੇ ਆ ਪੈਂਦਾ ਕੀ ਕੀ ਆ, ਆਹ ਚੈੱਕ ਕਰ ਸਕਦੇ ਹੋ। ਇਹਦੇ ਪੈਂਦਾ ਜੀ ਬਦਾਮ, ਗੁਲਾਬ ਦੇ ਪੱਤੇ, ਖਸਖਸ, ਕਾਜੂ, ਇਲਾਇਚੀ, ਕਾਲੀ ਮਿਰਚ। ਤੇ ਬਾਬਾ ਜੀ ਆਹ ਡੱਬੇ ਰੱਖੇ ਹੋਏ ਨੇ, ਡੱਬੇ ਦੇਖ ਸਕਦੇ ਹੋ ਖਾਲੀ ਹੋ ਗਏ। ਬਾਬਾ ਜੀ ਨੇ ਦੱਸਿਆ ਕਿ ਸਵੇਰੇ ਭਰ ਦਿੰਦੇ ਹਾਂ ਅਸੀਂ, ਦੋ ਵਾਰ ਭਰਦੇ ਹਾਂ ਤੇ ਦੋਵੇਂ ਵਾਰ ਖਾਲੀ ਹੁੰਦੇ ਆ, ਸ਼ਾਮ ਤੱਕ ਬਿਲਕੁਲ ਕਲੀਅਰ ਹੋ ਜਾਂਦਾ। ਤਾਂ ਸਫਾਈ ਦਾ ਪੂਰਾ ਧਿਆਨ ਆ ਬਾਈ ਜੀ। ਗਲਾਸ ਸਿੱਟਣ ਲਈ ਵੀ ਡੱਬਾ ਰੱਖਿਆ ਹੋਇਆ, ਹਰ ਇੱਕ ਚੀਜ਼ ਢੱਕ ਕੇ ਰੱਖੀ ਹੋਈ ਆ। ਤੇ ਦੇਖ ਸਕਦੇ ਹੋ ਬਾਬਾ ਜੀ ਸਾਹਮਣੇ ਬੈਠੇ ਆ। ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ। ਘਨੌਰ ਵਾਲੀ ਸਾਈਡ ਆਹ ਨਦੀ ਜਾ ਰਹੀ ਆ, ਨਹਿਰ ਜਾ ਰਹੀ ਆ ਜੀ। ਇੱਧਰ ਬਾਜ਼ਾਰ ਆ ਜੀ, ਬੱਸ ਸਟੈਂਡ। ਬੱਸ ਸਟੈਂਡ ਤੋਂ ਜਦੋਂ ਆਪਾਂ ਜਾਂਦੇ ਆ ਸਿੱਧਾ ਇੱਧਰ ਸ਼ੰਭੂ ਬਾਰਡਰ ਵਾਲੀ ਸਾਈਡ, ਤਾਂ ਬਾਈ ਜੀ ਇੱਥੇ ਆ ਕੇ ਤੁਸੀਂ Shardai ਛਕ ਸਕਦੇ ਹੋ। ਬਹੁਤ ਜ਼ਿਆਦਾ ਸਫਾਈ ਆ ਤੇ ਤਾਕਤ ਵਾਲੀ ਚੀਜ਼ ਹੈ, ਜਿਹੜੀ ਚੀਜ਼ ਤੁਹਾਡੇ ਸਰੀਰ ਨੂੰ ਜਾ ਕੇ ਤਾਕਤ ਦੇਗੀ, ਤੁਹਾਡੇ ਸਰੀਰ ਨੂੰ ਵਧੀਆ ਬਣਾਊਗੀ, ਸਾਫ਼ ਸੁਥਰੀ ਚੀਜ਼ ਤੁਹਾਡੇ ਅੰਦਰ ਜਾਏਗੀ ਤਾਂ ਤਾਕਤ ਬਾਈ ਜੀ 100% ਆਏਗੀ। ਨਾਲੇ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਜਾਂਦੀਆਂ ਨੇ, ਇਹ ਸਾਰੇ ਸਾਡੇ ਭਲਵਾਨ, ਪੁਰਾਣੇ ਬਜ਼ੁਰਗ ਖਾਂਦੇ ਹੁੰਦੇ ਸੀ, ਤਾਂ ਹੀ ਅੱਜ ਉਹ ਪੂਰੇ ਫਿੱਟ ਨੇ ਬਾਈ ਜੀ। ਤਾਂ ਆਪਣੇ ਬੱਚਿਆਂ ਨੂੰ ਆਪ ਆ ਕੇ ਇੱਥੇ Shardai ਬਾਈ ਜੀ ਪਿਲਾਓ ਤਾਂ ਕਿ ਉਹਨਾਂ ਦਾ ਸਰੀਰ ਬਣੇ। ਜੂਸ, ਕੋਲਡ ਡਰਿੰਕਾਂ ਤੋਂ ਖਹਿੜਾ ਛਡਾਓ, ਕਿਉਂਕਿ ਉਹਨਾਂ ਦੇ ਵਿੱਚ ਕੈਮੀਕਲ ਆਉਂਦੇ ਨੇ।
ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਸਾਫ ਸੁਥਰੀ ਚੀਜ਼ ਆ, ਜਾਨਦਾਰ ਚੀਜ਼ ਆ।
ਲੈਂਦੇ ਨੇ ਜੀ।
ਚਲੋ ਇਹ ਵੀ ਸੇਵਾ ਹੈ ਠੀਕ ਹੈ।
ਜੀ।
ਤਾਂ ਬਾਈ ਜੀ ਤੁਹਾਡੇ ਸਾਹਮਣੇ ਤਿਆਰ ਹੁੰਦੀ ਹੈ ਇਹ Shardai, ਤੁਸੀਂ ਆ ਕੇ ਕਦੇ ਵੀ ਪੀ ਸਕਦੇ ਹੋ ਬਾਈ ਜੀ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਤੁਸੀਂ ਕਈ ਵਾਰ ਦੇਖਦੇ ਹੋ ਹਨਾ, ਦੁਕਾਨਾਂ ਦੇ ਉੱਤੇ, ਰੇਹੜੀਆਂ ਦੇ ਉੱਤੇ ਬੜਾ ਕੁਝ ਵਿਕਦਾ ਬਾਈ ਜੀ, ਜੋ ਸਾਡੇ ਸਾਹਮਣੇ ਨਹੀਂ ਤਿਆਰ ਹੁੰਦਾ, ਪਰ ਇੱਥੇ ਚੀਜ਼ ਆ ਸਾਹਮਣੇ ਤਿਆਰ ਹੋਏਗੀ, ਸਾਫ ਸੁਥਰੀ ਚੀਜ਼ ਹੁੰਦੀ ਆ ਬਾਈ ਜੀ। ਇੱਧਰ ਦਿਖਾ ਦਿੰਦੇ ਆ ਪੈਂਦਾ ਕੀ ਕੀ ਆ, ਆਹ ਚੈੱਕ ਕਰ ਸਕਦੇ ਹੋ। ਇਹਦੇ ਪੈਂਦਾ ਜੀ ਬਦਾਮ, ਗੁਲਾਬ ਦੇ ਪੱਤੇ, ਖਸਖਸ, ਕਾਜੂ, ਇਲਾਇਚੀ, ਕਾਲੀ ਮਿਰਚ। ਤੇ ਬਾਬਾ ਜੀ ਆਹ ਡੱਬੇ ਰੱਖੇ ਹੋਏ ਨੇ, ਡੱਬੇ ਦੇਖ ਸਕਦੇ ਹੋ ਖਾਲੀ ਹੋ ਗਏ। ਬਾਬਾ ਜੀ ਨੇ ਦੱਸਿਆ ਕਿ ਸਵੇਰੇ ਭਰ ਦਿੰਦੇ ਹਾਂ ਅਸੀਂ, ਦੋ ਵਾਰ ਭਰਦੇ ਹਾਂ ਤੇ ਦੋਵੇਂ ਵਾਰ ਖਾਲੀ ਹੁੰਦੇ ਆ, ਸ਼ਾਮ ਤੱਕ ਬਿਲਕੁਲ ਕਲੀਅਰ ਹੋ ਜਾਂਦਾ। ਤਾਂ ਸਫਾਈ ਦਾ ਪੂਰਾ ਧਿਆਨ ਆ ਬਾਈ ਜੀ। ਗਲਾਸ ਸਿੱਟਣ ਲਈ ਵੀ ਡੱਬਾ ਰੱਖਿਆ ਹੋਇਆ, ਹਰ ਇੱਕ ਚੀਜ਼ ਢੱਕ ਕੇ ਰੱਖੀ ਹੋਈ ਆ। ਤੇ ਦੇਖ ਸਕਦੇ ਹੋ ਬਾਬਾ ਜੀ ਸਾਹਮਣੇ ਬੈਠੇ ਆ। ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ। ਘਨੌਰ ਦੇ ਵਾਲੀ ਸਾਈਡ ਆਹ ਨਦੀ ਜਾ ਰਹੀ ਆ, ਨਹਿਰ ਜਾ ਰਹੀ ਆ ਜੀ। ਇੱਧਰ ਬਾਜ਼ਾਰ ਹੈ ਜੀ, ਬੱਸ ਸਟੈਂਡ। ਬੱਸ ਸਟੈਂਡ ਤੋਂ ਜਦੋਂ ਆਪਾਂ ਜਾਂਦੇ ਆ ਸਿੱਧਾ ਇੱਧਰ ਸ਼ੰਭੂ ਬਾਰਡਰ ਵਾਲੀ ਸਾਈਡ, ਤਾਂ ਬਾਈ ਜੀ ਇੱਥੇ ਆ ਕੇ ਤੁਸੀਂ Shardai ਛਕ ਸਕਦੇ ਹੋ। ਬਹੁਤ ਜ਼ਿਆਦਾ ਸਫਾਈ ਆ ਤੇ ਤਾਕਤ ਵਾਲੀ ਚੀਜ਼ ਹੈ, ਜਿਹੜੀ ਚੀਜ਼ ਤੁਹਾਡੇ ਸਰੀਰ ਨੂੰ ਜਾ ਕੇ ਤਾਕਤ ਦੇਗੀ, ਤੁਹਾਡੇ ਸਰੀਰ ਨੂੰ ਵਧੀਆ ਬਣਾਊਗੀ, ਸਾਫ ਸੁਥਰੀ ਚੀਜ਼ ਤੁਹਾਡੇ ਅੰਦਰ ਜਾਏਗੀ ਤਾਂ ਤਾਕਤ ਬਾਈ ਜੀ 100% ਆਏਗੀ। ਨਾਲੇ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਜਾਂਦੀਆਂ ਨੇ, ਇਹ ਸਾਰੇ ਸਾਡੇ ਭਲਵਾਨ ਪੁਰਾਣੇ ਬਜ਼ੁਰਗ ਖਾਂਦੇ ਹੁੰਦੇ ਸੀ, ਤਾਂ ਹੀ ਅੱਜ ਉਹ ਪੂਰੇ ਫਿੱਟ ਨੇ ਬਾਈ ਜੀ। ਤਾਂ ਆਪਣੇ ਬੱਚਿਆਂ ਨੂੰ ਆਪ ਆ ਕੇ ਇੱਥੇ Shardai ਬਾਈ ਜੀ ਪਿਲਾਓ, ਤਾਂ ਕਿ ਉਹਨਾਂ ਦਾ ਸਰੀਰ ਬਣੇ। ਜੂਸ, ਕੋਲਡ ਡਰਿੰਕਾਂ ਤੋਂ ਖਹਿੜਾ ਛਡਾਓ, ਕਿਉਂਕਿ ਉਹਨਾਂ ਦੇ ਵਿੱਚ ਕੈਮੀਕਲ ਆਉਂਦੇ ਨੇ। ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਸਾਫ ਸੁਥਰੀ ਚੀਜ਼ ਆ, ਜਾਨਦਾਰ ਚੀਜ਼ ਆ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।